ਸਰ, ਰੇਹੜੀ ਵਾਲਿਆਂ ਨੂੰ ਅਸੀਂ ਵੀਰਾਂ ਨੂੰ ਇਹੀ ਸਮਝਾਇਆ ਵੀ ਆਪਣੇ ਪੈਸੇ ਜਿਹੜੇ ਹੈਗੇ ਬਣਦੇ ਭਰਾਇਆ ਕਰੋ, ਰੂਟੀਨ 'ਚ ਭਰਾਓਗੇ ਤਾਂ ਇਹ ਨੌਬਤ ਨਹੀਂ ਆਏਗੀ। ਉਹ ਸਾਨੂੰ ਕਈ ਸਾਲਾਂ ਤੋਂ ਭਰਾ ਨਹੀਂ ਸੀ ਰਹੇ, 2-3 ਸਾਲਾਂ ਤੋਂ। ਮੇਅਰ ਸਾਹਿਬ ਦੇ ਨੌਲੇਜ 'ਚ ਸੀਗਾ। ਉਹਨਾਂ ਨੇ ਸਾਨੂੰ ਅੱਜ ਕਿਹਾ ਵੀ ਜਾ ਕੇ ਇਮੀਡੀਏਟ ਉਹਨਾਂ ਤੇ ਚੈੱਕ ਕਰੋ ਤੇ ਜਿਹੜੇ ਉਹਨਾਂ ਨੇ ਨਹੀਂ ਕਾਰਡ ਪੈਸੇ ਭਰਾਏ, ਉਹਨਾਂ ਤੇ ਬਣਦੀ ਕਾਰਵਾਈ ਕਰੋ।
ਇਹਨਾਂ ਦਾ ਸਮਾਨ ਵੀ ਲੈ ਕੇ ਜਾ ਰਹੇ ਹੋ?
ਸਰ, ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਸਮਾਨ ਅਸੀਂ ਉਰੇ ਚੱਕਿਆ ਇਹਨਾਂ ਦਾ। ਇਹ ਹੁਣ ਜਦੋਂ ਫੀਸ ਦੇਣਗੇ ਨਗਰ ਨਿਗਮ 'ਚ ਆ ਕੇ, ਫੇਰ ਹੀ ਸਮਾਨ ਉਹਨਾਂ ਨੂੰ ਵਾਪਸ ਦਿੱਤਾ ਜਾਏਗਾ। ਸਮਾਨ ਰੱਖੋ ਯਾਰ ਅੰਦਰ।
ਰੱਖੋ ਜੀ।
ਖੋਖੇ ਵਾਲਾ ਕਿੱਥੇ ਨੂੰ ਬੁਲਾਓ। भाई, अपना वो रिक्शा वगैरह मंगा लो, यहाँ से ले जाओ। ये बिल्कुल वैलिड नहीं है, इसकी कोई परमिशन नहीं होती। खोखा बंद रहेगा, ये यहाँ पे नहीं रहेगा, कहीं और ले जाओ, अर्बन एस्टेट या कहीं और ले जाओ। पटियाला की जो हदूद है ना, उससे बाहर ले जाओ, ये यहाँ पे कहीं नहीं लगेगा।
ਨਿਰਮਲ ਸਿੰਘ ਹੈ ਜੀ।
ਕੀ ਕਾਰਵਾਈ ਹੋਈ ਹੈ ਤੁਹਾਡੇ ਤੇ ਜੀ?
ਸਾਡੇ ਆਹ ਸਮਾਨ ਲੈ ਕੇ ਜੀ, ਸਿਲੰਡਰ ਲੈ ਕੇ ਜਾ ਕੇ, ਟੇਬਲ ਲੈ ਕੇ ਜਾ ਕੇ ਸਾਡਾ।
ਇਹ ਜਿਹੜਾ ਢਾਬਾ ਤੁਸੀਂ ਉਰੇ ਲਾਇਆ, ਇਹ ਕਾਰਪੋਰੇਸ਼ਨ ਦੀ ਪਰਮਿਸ਼ਨ ਨਾਲ ਹੁੰਦਾ ਜੀ?
ਹਾਂਜੀ, ਪਰਚੀ ਕੱਟੀ ਜਾਂਦੀ ਹੈ ਜੀ। ਪਰਚੀ ਕੱਟੀ ਜਾਂਦੀ ਹੈ, ਪਰਚੀ ਪੁਰਾਣੇ ਬੰਦੇ ਲਈ ਵੇਚੀ, ਉਹਨਾਂ ਨੇ ਨਹੀਂ ਪੈਸੇ।
ਕੌਣ ਕੱਟਦੇ ਦੀ ਪਰਚੀ?
ਇਹ ਕਮੇਟੀ ਦੇ ਬੰਦੇ ਹੋਣੇ, ਕੱਟਦੇ ਹੋਣੇ।
ਤੁਸੀਂ ਕਟਾਈ ਵੀ ਹੈ ਪਰਚੀ?
ਅਸੀਂ ਤਾਂ ਪਰਸੋਂ ਅੱਡਾ ਲਿਆ, 2 ਦਿਨ ਹੋ ਗਏ।
ਅਸੀਂ ਤਾਂ ਉਰੇ 2-3 ਦਿਨਾਂ ਤੋਂ ਅੱਡਾ ਲਿਆ।
ਅੱਛਾ, ਪਹਿਲਾਂ ਕੌਣ ਕਰਦੇ ਤੁਹਾਡੇ ਜਗ੍ਹਾ?
ਪਹਿਲਾਂ ਬਾਬਾ ਜੀ ਆ,
ਬਾਬਾ ਜੀ ਆ ਕਰਦੇ ਜੀ, ਸੋਨੂ ਬਾਬਾ ਜੀ।
ਹੂੰ ਹੂੰ ਹੁਣ ਤੁਹਾਡੇ ਤੇ ਕਾਰਵਾਈ ਹੋਈ ਆ?
ਹਾਂਜੀ, ਬਸ ਸਾਡਾ ਸਮਾਨ।
ਤੁਸੀਂ ਉਰੇ ਜਾਇਜ਼ ਬੈਠੇ ਹੋ ਕਿ ਨਜਾਇਜ਼ ਬੈਠੇ ਹੋ ਜੀ?
ਬਸ ਅੱਜ ਤਾਂ ਅੱਡਾ ਅੱਗੇ ਤੋਂ ਲੈਤਾ ਤੁਸੀਂ।
ਸਾਰੇ ਬੈਠੇ ਆ ਜੀ।
ਹਾਂ, ਸਾਰੇ ਬੈਠੇ ਆ।
ਇਹ ਤੁਹਾਨੂੰ ਅੱਗੇ ਕਿਰਾਏ ਤੇ ਲਿੱਤਾ ਵੇ ਕਿਸੇ ਤੋਂ?
ਹਾਂ, ਬਸ ਇੱਥੇ ਹੀ ਲੈਤਾ ਬਾਈ ਜੀ।
ਕਿੰਨਾ ਕਿਰਾਇਆ ਦਿੰਦੇ ਹੋ ਇਹਦਾ?
ਕਿਰਾਏ ਤੇ ਨਹੀਂ, ਵੈਸੇ ਉਹਨਾਂ ਦੇ ਕੰਮ ਕਰਦੇ ਆ।
ਉਹਨਾਂ ਦਾ ਹੀ ਕੰਮ ਹੈਗਾ ਜੀ।
ਬਾਬਾ ਜੀ ਦਾ ਕੰਮ ਹੈ, ਸੋਨੂ ਬਾਬੇ ਦਾ।
ਉਹਨਾਂ ਨੇ ਕਿਹਾ ਕਿ ਅਸੀਂ ਘਰੇ ਬੈਠੇ ਆ ਕਿ ਤੁਸੀਂ ਚਲਾ ਲਓ। ਉਹਨਾਂ ਦਾ ਕੋਈ ਹੋਰ ਕੰਮ ਹੈਗਾ।
ਹੂੰ ਹੂੰ
ਉਹਨਾਂ ਦਾ ਕੋਈ ਹੋਰ ਕੰਮ ਹੈਗਾ ਬਾਬਾ ਜੀ ਦਾ। ਹਾਂਜੀ।
ਕਿਹੜੇ ਬਾਬਾ ਜੀ ਕਿਹੜੇ ਨੇ?
ਸੋਨੂ ਬਾਬਾ ਜੀ।
ਸੋਨੂ ਬਾਬਾ ਜੀ।
चलो यार, चलो, चलो भैया, कॉर्पोरेशन में पैसे जमा कराओ तो उसके बाद ही आना। चलो यार, चलो, जोर लगाओ। चलो, तोड़ो यार, तोड़ो। आ सारी जगह साफ करके लेकिन नाले बातों आगे। चलो यार।
ਅਸੀਂ ਪਿਛਲੇ 15-20 ਦਿਨਾਂ ਦੇ ਵਿੱਚ ਮੇਰੇ ਖਿਆਲ 10-15 ਹੋਰ ਆ ਗਏ ਨੇ, ਇਹਨਾਂ ਨੂੰ ਪਤਾ ਹੈ। ਇੱਥੇ ਅਸੀਂ ਖੜਦੇ ਹਾਂ, ਸਾਡੀ ਗੱਡੀ ਵੀ ਲੱਗਣ ਦੀ ਥਾਂ ਨਹੀਂ ਛੱਡੀ। ਅਸੀਂ ਕਿਹਾ ਵੀ ਠੀਕ ਹੈ, ਪੁਰਾਣੇ ਨਾਲ ਨੇ, ਠੀਕ ਹੈ। ਨਿੱਤ ਦੇ
ਕਾਰਵਾਈ ਹੈ ਜਿਹੜੀ ਕੀਤੀ ਹੈ, ਕਿਹੜੇ ਇਲਾਕੇ 'ਚ ਹੈ?
ਸਰ, ਸਾਨੂੰ ਛੋਟੀ ਬਾਰਾਦਰੀ 'ਚ ਹੁਕਮ ਹੋਇਆ ਸੀ ਮੇਅਰ ਸਾਹਿਬ, ਮਾਨਯੋਗ ਮੇਅਰ ਸਾਹਿਬ ਵੱਲੋਂ, ਤੇ ਅੱਜ ਹੀ ਉਹਨਾਂ ਨੇ ਕਿਹਾ ਸੀਗਾ ਵੀ ਉੱਥੇ ਜਿਹੜੇ ਜਿੰਨੇ ਵੀ ਅਖਬਾਰ ਵਾਲੇ ਸੰਪਾਦਕ ਹੈ, ਇਹਨਾਂ ਦੇ ਆਫਿਸਿਸ ਨੇ, ਉਹਨਾਂ ਦੇ ਅੱਗੇ ਕਾਰਾਂ ਬਹੁਤ ਖੜੀਆਂ ਤੇ ਉਹਨਾਂ ਦੇ ਕਾਰਾਂ ਦੇ ਅੱਗੇ ਇਹਨਾਂ ਦੇ ਰੇਹੜੀਆਂ ਰੂੜੀਆਂ ਲੱਗੀਆਂ ਹੋਈਆਂ ਨੇ, ਜਿਹੜਾ ਕਿ ਸਾਨੂੰ ਪੈਸੇ ਵੀ ਨਹੀਂ ਭਰਾ ਰਹੇ ਸੀਗੇ। ਅਸੀਂ ਅੱਜ ਜਦੋਂ ਮੌਕਾ ਚੈੱਕ ਕੀਤਾ, ਉਹਨਾਂ ਸਭ ਨੂੰ ਅਸੀਂ ਕਾਰਡ ਬਾਰੇ ਪੁੱਛਿਆ ਤਾਂ ਕਾਰਡਾਂ ਦੇ ਉਹਨਾਂ ਦੇ ਐਕਸਪਾਇਰੀ ਨਿਕਲੀ ਹੋਈ ਹੈ, ਵੈਲਿਡਿਟੀ ਡੇਟ ਨਿਕਲੀ ਹੋਈ ਹੈ। ਅਸੀਂ ਸਾਰਿਆਂ ਨੂੰ ਉਹਨਾਂ ਨੂੰ ਜਾਣੂ ਕਰਾਇਆ ਕਿ ਤੁਸੀਂ ਆਪਣੀ ਵੈਲਿਡ ਡੇਟ ਦੇ ਅਨੁਸਾਰ ਚੱਲਿਆ ਕਰੋ ਤੇ ਅੱਗੇ ਹੁਣ ਜਿਵੇਂ ਐਕਸਪਾਇਰੀ ਹੋ ਚੁੱਕੀ ਹੈ, ਦਫ਼ਤਰ ਨਗਰ ਨਿਗਮ ਦੀ ਲੈਂਡ ਸ਼ਾਖਾ ਵਿੱਚ ਆ ਕੇ ਆਪਣੇ ਐਕਸਪਾਇਰ ਵਾਲੇ ਕਾਰਡਾਂ ਨੂੰ ਰੀਨਿਊ ਕਰਾਓ ਤੇ ਨਾਲੇ ਤੁਸੀਂ ਆਪਣੀ ਜਿਹੜੀ ਪੇਮੈਂਟ ਹੈ, ਕਿਸੇ ਵੱਲ 15,000 ਹੈ, ਕਿਸੇ ਵੱਲ 20,000 ਹੈ, ਜੋ ਵੀ ਪੇਮੈਂਟ ਉਹ ਭਰਾਓ।
ਵਰਮਾ ਜੀ, ਉਰੇ ਜਿਹੜੀ ਰੇਹੜੀਆਂ ਲੱਗਦੀਆਂ ਨੇ, ਇਹ ਨਜਾਇਜ਼ ਰੇਹੜੀਆਂ ਨੇ ਸਾਰੀਆਂ?
ਸਰ, ਇਹ ਨਜਾਇਜ਼ ਨਹੀਂ, ਇਹਨਾਂ ਕੋਲ ਸਟਰੀਟ ਵੈਂਡਿੰਗ ਕਾਰਡ ਬਣੇ ਹੋਏ ਆ ਨਗਰ ਨਿਗਮ ਵੱਲੋਂ, ਇਹ ਵੈਂਡਿੰਗ ਜ਼ੋਨ ਵਿੱਚ ਆਉਂਦਾ ਹੈ। ਪਰ ਅਸੀਂ ਇਹ ਕਹਿੰਦੇ ਹਾਂ ਵੀ ਚਲੋ ਇਹਨਾਂ ਦੇ ਜਿਹੜੀ ਫੀਸਾਂ ਨਹੀਂ ਹੁਣ ਤੱਕ ਭਰਾਈਆਂ ਇਹਨਾਂ ਨੇ, ਅਸੀਂ ਚੈਕਿੰਗ ਕੀਤਾ ਤੇ ਚੈਕਿੰਗ ਦੇ ਦੌਰਾਨ ਪਤਾ ਲੱਗਿਆ, ਅਸੀਂ ਇਹਨਾਂ ਨੂੰ ਸੁਚੇਤ ਕੀਤਾ ਵੀ ਤੁਸੀਂ ਆਪਣੇ ਪੈਸੇ ਭਰਾਓ ਤਾਂ ਹੀ ਉਰੇ ਰੇਹੜੀਆਂ ਲੱਗਣਗੀਆਂ।
ਵਿਸ਼ਾਲ, ਜਦੋਂ ਕਾਰਵਾਈ ਤਾਂ ਕਰ ਰਹੇ ਹੋ, ਅਕਸਰ ਹੀ ਰੇਹੜੀਆਂ ਦਾ ਉਰੇ ਵਾਧਾ ਹੁੰਦਾ ਜਾ ਰਿਹਾ। ਉਧਰਲੇ ਪਾਸੇ ਜਿਹੜਾ ਇੱਕ ਕਾਰ